ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal vlogs ਤੇ। ਤੇ ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੈ ਮਾਰਨਿੰਗ ਦਾ ਸਾਢੇ ਛੇ ਦਾ, ਤੇ ਰਾਤ ਹੈ ਜਿਹੜੀ ਇੰਨੀ ਜ਼ਿਆਦਾ ਹਨੇਰੀ ਆਈ ਹੈ ਨਾ, ਬੱਚਾ ਪਾਰਟੀ ਹੈ ਜਿਹੜੀ ਪਹੁੰਚ ਚੁੱਕੀ ਹੈ। ਰਾਤ ਇੰਨੀ ਜ਼ਿਆਦਾ ਹਨੇਰੀ, ਦੇਖੋ ਕਿੰਨਾ ਇੰਨਾ ਸਾਰਾ ਰੇਤ ਹੈ ਜਿਹੜਾ ਤੂੜੀ ਸਾਰੀ ਅੰਦਰ ਨੂੰ ਆਈ ਹੈ ਸਾਰੇ ਕਮਰਿਆਂ ਦਾ। ਪਰਸੋਂ ਚੌਥੇ ਸਾਰੀ ਸਫਾਈ ਇਹਨਾਂ ਨੇ ਧੋ ਧੋਆਈ ਕੀਤੀ ਸੀ, ਜਮਾ ਜਲੂਸ ਨਿਕਲ ਗਿਆ। ਰੱਬ ਕਣੀ ਤਾਂ ਇੱਕ ਨਹੀਂ ਸਿੱਟਦਾ ਤੇ ਬਸ ਮੀਂਹ ਆਹਾ ਹਨੇਰੀ ਪਤਾ ਨਹੀਂ ਕਿਉਂ ਐਤਕੀ ਇੰਨੀਆਂ ਇੰਨੀਆਂ ਹੁਣੀ ਹੁਣੀ ਗਰਮੀ ਦੀ ਸਟਾਰਟਿੰਗ ਦੇ ਵਿੱਚ ਹੀ ਇੰਨੀ ਜ਼ਿਆਦਾ ਹਨੇਰੀ ਆ ਗਈ। ਸਾਰੀ ਰਾਤ ਇੰਨੀ ਔਖੀ ਨਿਕਲੀ, ਜਾਣੀ ਕਿ ਇੱਥੇ ਲਾਈਟ ਜਮੇ ਨਹੀਂ ਆਉਂਦੀ ਹੈਗੀ ਜੀ ਮੁੜ ਕੇ ਜਦੋਂ ਇੱਕ ਵਾਰੀ ਹਨੇਰੀ ਆ ਜਾਂਦੀ ਹੈ। ਭੱਜ ਭੱਜ ਬਾਹਰ ਆ ਵਿਹੜੇ 'ਚ ਡਿੱਗੀ ਗਏ ਸਾਰੇ ਜਾਣੇ। ਉੱਠੋ, ਚਾਹ ਪੀਓ। ਅਮਾਨਤ ਕਿਵੇਂ ਆ ਪੁੱਤ? ਆਨਵ, ਓਏ ਆਨਵ, ਚਾय ਵਰਤ ਰਹੀ ਹੈ ਚਾय। ਆਨਵ ਖੇੜਿਆ ਆ? ਆਨਵ ਖੇੜਿਆ ਆਏ ਸੀ ਤੁਸੀਂ?
ਮੈਂ ਤਾਂ ਗੱਲਾਂ ਗੱਲਾਂ ਕਿਉਂ ਪਿਆ ਮੰਮਾ ਇੱਥੋਂ?
ਖੇੜਿਆ ਆਏ ਸੀ? ਗਿੱਲਾ ਕੁਛ ਨਹੀਂ ਪਤਾ, ਸ਼ਿਸ਼ੂ ਨਹੀਂ ਕੀਤਾ ਇਹਨੇ, ਹੱਥਾਂ 'ਚ ਹੋ ਜਾਂਦਾ।
ਇਹ ਤਾਂ ਵੈਸੇ ਹੀ ਹੋ ਗਿਆ। ਆਨਵਰ ਹੁਣ ਗੱਲੇ ਤਾਂ ਇਹ ਜਾਂਦਾ।
ਮੈਂ ਤੜਕੇ ਤੜਕੇ ਇਹਨਾਂ ਨੂੰ ਕੰਮ ਨਾਲ ਦਾ ਗਾਲਾਂ ਲੈਣ ਨੂੰ ਥਾਂ ਕਰਦੀ। ਮੈਂ ਕਿਹਾ ਮਿੱਟੀ ਚੱਕੋ, ਸਾਰੀ ਰਾਤ ਨੂੰ ਉੱਡ ਉੱਡ ਆਪਦੀ ਤੇ ਪਈ ਗਈ ਆ, ਪਸ਼ੂਆਂ 'ਚ ਸੁੱਟ ਦੋ। ਕੰਮ ਬਹੁਤ ਵੱਧ ਨੇਰੀ ਨਾਲ ਐਡੇ ਐਡੇ ਢੇਰ ਚੜਾਤੇ। ਆਨਵ, ਤੈਨੂੰ ਕੀ ਪਤਾ ਵੀ ਕੀ ਹੋਈ ਜਾਂਦਾ? ਤੁਸੀਂ ਖੇਡਣ ਤੇ ਜ਼ੋਰ ਦਿੰਦੇ ਹੋ ਇਸ਼ਾਰਾ ਦੇਣਾ। ਹਾਂ, ਰਾਤ ਨੂੰ ਤੰਗ ਕਰ ਦਾਂਗਾ। ਜਵਾਕਾਂ ਦਾ ਵਿਚਾਰਿਆਂ ਦਾ ਲਾਈਟ ਤੋਂ ਬਿਨਾਂ ਬੁਰਾ ਹਾਲ, ਵੱਡਿਆਂ ਦਾ ਤਾਂ ਹੋਣਾ ਹੀ ਹੋਣਾ। ਚੂੰ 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 ਕਰੀ ਗਏ ਸਾਰੀ ਰਾਤ। ਆਨਵ ਜੋਤ, ਹੂੰ
ਅਨਵ
ਇਹ ਆਨਵ ਦਾ ਚਾਚੂ,
ਆ ਜਾ
ਚਾਚੂ ਨਾਲ ਖੇਡ, ਉੱਥੇ ਲੈ ਕੇ ਜਾਣਗੇ ਸੜਕ ਤੇ ਤੈਨੂੰ।
ਆ ਜਾ ਆ ਜਾ ਆ ਜਾ ਆ ਜਾ
ਚਲੋ ਚਲੋ ਚਲੋ।
ਆ ਡੱਕੇ ਡੋਲੇ ਚੱਕੀ ਜੀ ਵੀਰੇ ਤੂੰ। ਆ ਜਾ ਆ ਜਾ ਆ ਜਾ ਆ ਜਾ। ਆਓ ਆਓ, ਆ ਜਾਓ ਆ ਜਾਓ ਆ ਜਾਓ ਆ ਜਾਓ।
ਆ ਸਾਰਾ ਜਮਾਨ ਚੱਕ ਲੈ। ਆ ਦੇਖੀ।
ਇਹ ਹੈ ਮੇਰਾ ਹੈਲਪਫੁਲ ਭਰਾ, ਵਲੌਗ ਬਣਾਉਣ ਦੇ ਵਿੱਚ ਜਿਹਨੇ ਬਹੁਤ ਹੀ ਜ਼ਿਆਦਾ ਮੇਰੀ ਹੈਲਪ ਕੀਤੀ ਹੈ।
ਆ ਜਾ।
ਆ ਜਾ ਬੱਤੂ, ਆ ਜਾ ਨਾ ਵਾ, ਆ ਜਾ।
ਆ ਜੀ। ਆ ਜਾ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਆਪਦੇ 'ਚ ਮਸਤ ਰਹਿੰਦਾ ਇਹ, ਆਪਦੀ ਮਰਜ਼ੀ। ਇਹ ਸਾਰੀ ਕੋਈ ਵੀ ਖੇਡ ਹੋਵੇ ਦੇਖੀ ਧੌਣ ਚ ਲਾਊ ਨੀਚੇ, ਫੇਰ ਤਾਂ ਕਰ ਲੂ, ਫੇਰ ਧੌਣ ਦੇ ਥੱਲੇ ਲਾਊ, ਥੱਲੇ ਧੌਣ ਦੇ ਥੱਲੇ ਦਾਬ। ਦੰਦ ਕੱਢਦਾ ਇਹ ਆਨਵਜੋਤ।
ਆ ਜਾ ਆਨਵ, ਉਰੇ ਆ।
ਇੱਧਰ ਆ, ਦੇਖ ਚਾਚੂ ਬੁਲਾਈ ਜਾਂਦਾ, ਇੱਧਰ ਆ ਓਏ ਆਨਵ।
ਓਏ ਉਰੇ ਆ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਭੱਜਾ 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 ਭੱਜਾ।
ਢੀਠ ਆ ਆਪਦੀ ਮਰਜ਼ੀ ਨਾਲ। ਜਵਾਕਾਂ ਨੂੰ ਖੜਾਉਣਾ ਕਿਹੜਾ ਸੌਖੀ ਗੱਲ ਹੈ। ਕੋਠੇ ਤੇ ਲੈ ਕੇ ਆਈ ਆ। ਹੋ ਸੀ ਤੇਰੇ ਮੰਮੀ ਘਰ ਇਹ ਉਹ ਸੀ ਆਪਣੇ ਘਰ।
ਇਹਦੇ ਵਿੱਚ ਫਸਾਉਣੀ ਆ, ਫਿਰ ਬੈਠੂੰਗੀ ਇਹਦੇ ਉੱਤੇ। ਓਏ ਮਾਮਾ, ਤੇ ਜੂੰਗੀ ਤੂੰ ਉਹ ਬੈਠੇ।
ਕੀ ਕਰਦੇ ਹੋ? ਸਮਰੀਤ ਪੈਪ ਪੂਪ ਨਾ ਤੋੜ ਦੇ, ਪੰਗੇ ਨਾ ਲਓ।
ਪਤਾ ਨੀ ਕਾਹਦੇ ਵਾਲੀ ਇਹ।
ਲਾਈਟ ਲੂਟ ਵਾਲੀ ਹੋ ਗਈ, ਤਾਰਾਂ ਵਾਲੀ। ਚੱਕ ਖੜੀ ਹੋ ਕਰਨਾ, ਕੱਢੀ ਕੱਢਦੇ ਕੱਢਦੇ।
ਓ
ਮਾਸੀ ਬੁਲਾਉਂਦੀ ਆ ਓਏ।
ਹਾਂਜੀ ਹਾਂ।
ਮੋਰੀ ਕੱਢਣੀ ਸੀ, ਮੋਰੀ ਕੱਢਣੀ ਕਿਉਂ ਮੋਰੀ ਕੱਢਣੀ?
ਓਏ ਹਜੇ ਵੀ ਇੰਨੀ ਖੱਖ ਚੜੀ ਪਈ, ਐਂ ਲੱਗਦਾ ਜਿਵੇਂ ਫਿਰ ਹਨੇਰੀ ਆਊਗੀ।
ਅਸੀਂ ਤਾਂ
ਉਹ ਫਿਰਦੇ ਡੈਡੀ ਤੇਰੇ, ਹੋ ਫਿਰਦੇ, ਉਹ ਤੇ ਦਾਦੀ।
ਚੱਲ ਖੇਡੀਏ। ਤਾ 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 ਤਾ।
ਪਿੱਛੇ ਹੋ ਜਾ ਪੁੱਤ, ਪਿੱਛੇ।
ਮੰਮੀ ਚੋਲ ਕੀ ਦੀ ਹੁੰਦੀ।
ਹਜੇ ਵੀ ਮੈਨੂੰ ਤਾਂ ਐਂ ਲੱਗਦਾ ਹਨੇਰੀ ਆਊਗੀ।
ਅੱਜ ਨਹੀਂ।
ਲਾਈਟ ਵੀ ਨਹੀਂ ਆਈ।
ਕੀ ਕੱਢਿਆ ਨੇ? ਖੜ ਜਾ।
ਲਓ ਜੀ, ਅਸੀਂ ਤਿੰਨਾਂ ਜਣਿਆਂ ਨੇ ਲੱਗ ਕੇ ਸਾਰੀ ਚੱਕ ਕੇ ਇੱਥੋਂ ਮਿੱਟ ਸਾਰੀ ਸਾਫ ਸਫਾਈ ਕਰਤੀ, ਪਸ਼ੂ ਨਵਾ ਕੇ ਕਰਤੇ ਅੰਦਰ, ਮੈਟ ਵਗੈਰਾ ਦਿੱਤੇ ਧੋ। ਮੰਮੀ ਰੋਟੀ ਦੇ ਦੇ ਕਰਾ, ਹੁਣ ਸਾਨੂੰ ਭੁੱਖ ਲੱਗੇ, ਟਾਈਮ ਵੱਜ ਗਿਆ, ਟਾਈਮ ਹੋ ਗਿਆ ਨੌ ਦਾ। ਇਹੋ ਜੀ ਹਨੇਰੀ ਆਈ, ਸਾਰੇ ਕੰਮ ਹੈ ਜਿਹੜੇ ਵਧਾ ਕੇ ਰੱਖਤੇ। ਆਨਵ ਨੂੰ ਅਸੀਂ ਨਵਾ ਕੇ ਸਵਾਤਾ ਸੀਗਾ। ਚਲੋ ਜੀ ਰੋਟੀ ਖਾਈਏ, ਪਰ ਮੰਮੀ ਤਾਂ ਗਾਲਾਂ ਤਾਂ ਜ਼ਰੂਰ ਮਿਲੀਆਂ, ਕਿ ਇੱਥੇ ਆ ਕੇ ਵੀ ਨਹੀਂ ਟਿਕਦੀਆਂ। ਨੀਂਦ ਆਉਂਦੀ ਆ?
ਮੰਮਾ ਚੱਲੋਗੇ ਅੰਦਰ?
ਚੱਲਦੇ ਆ। ਰਾਤ ਲਾਈਟ ਨੇ ਬਹੁਤ ਲਹੂ ਪੀਤਾ, ਸੁਬਾਹ ਆ ਗਈ ਸੀ, ਹੁਣ ਫੇਰ ਨਹੀਂ ਆਈ ਹੈਗੀ ਹਜੇ। ਹੋਰ ਸੁਣਾ ਫਿਰ।
ਇੰਨੀ ਜ਼ਿਆਦਾ ਹਨੇਰੀ।
आज रात तुझे स्टार बना दूं। शुरू तो सुनावा।
ਕੀ ਕਹਿਣੀ ਆ? ਕੀ ਕਹਿਣਾ ਹੈ?
खाना। आज रात तुझे सब्सक्राइब करा दूं।
ਪਿੰਡ ਚੱਲ ਗਏ, ਉਹ ਕਹਿੰਦੇ ਵੀ ਹਨੇਰੀ ਨਾਲ ਗੰਦ ਵਾਲਾ ਵੱਜਿਆ ਪਿਆ, ਸਫਾਈ ਕਰਕੇ ਜਾਓ।
नहीं।
ਹੋਰ
नहीं चलो।
ਉਹ ਕਹਿੰਦੇ ਵੀ ਤੁਸੀਂ ਇੱਥੇ ਤਾਂ ਸਫਾਈ ਕਰ ਲਈ ਤੇ ਇੱਥੇ ਕੌਣ ਕਰੂਗਾ? ਹਨੇਰੀ ਨੇ ਗੰਦ ਹੀ ਵਾਲਾ ਪਾਤਾ।
नहीं, तू गप मार।
ਗੱਪ ਕੇ ਮਾਰਦੀ ਸੁਬਾਹ ਕਾਲ ਆਈ ਸੀ।
नहीं आई।
ਆਈ ਸੀ।
नहीं आई।
ਤੂੰ ਤਾਂ ਸੁੱਤਾ ਪਿਆ ਸੀ ਉਦੋਂ ਵੀਡੀਓ ਕਾਲ ਆਈ ਸੀ।
ਨਹੀਂ ਆਈ ਸੀ।
ਜਾਣਾ ਹੈ ਫਿਰ?
ਮੈਨੂੰ ਮੈਂ ਸਭ ਕੁਝ ਸੁਣੀ ਆਂਦਾ ਸੀ ਤੇ।
ਤੇ ਸੁਣੀ ਤੇ ਆਂਦੇ ਸੀ ਤੇਰੇ ਡੈਡੀ ਦੀ ਕਾਲ ਆਈ ਸੀ।
ਨਹੀਂ ਆਈ ਸੀ।
ਚੰਗਾ ਨਾ ਮੰਨ। ਚਾਹ ਪੀਣੀ ਆ ਹੁਣ?
ਚੱਲ ਬਣਾਓ।
ਬਣਾਉਂਦੀ ਆ ਨਾਨੀ।
ਡਿਸਕੋ ਮੈਂ ਤਾਂ ਜਾਣਾ ਅੰਦਰ। Bye bye.
ਲਓ ਜੀ, ਆਪਾਂ ਆਏ ਸੀ ਆਪਣੇ ਮਾਮੀ ਕੇ ਪਿੰਡ, ਆਪਦੇ ਨਾਨਕੇ ਪਿੰਡ। ਦੇਖੋ ਕਿੱਡੀ ਸੋਹਣੀ ਹੈ, ਸੂਏ ਦੇ ਉੱਪਰ ਘਰ ਹੈ, ਹਰਿਆਲੀ ਹੈ। ਆਪਣੀਆਂ ਬੱਲਾਂ ਲੱਗੀਆਂ ਹੋਈਆਂ,
ਹਮ।
ਜਾਮਣ, ਕੇਲੇ, ਟਾਹਲੀਆਂ, ਸਾਡੀਆਂ ਕੁੜੀਆਂ। ਕਿਵੇਂ ਰੇਤਾ ਪਿਆ ਉੜਦਾ। ਸਬਜ਼ੀ ਆ, ਸਬਜ਼ੀ ਕਈ ਪੱਠੇ ਰਲਾਈ ਜਾਂਦੇ ਆ।
ਸਬਜ਼ੀ ਜਾਂਦੀ।
ਠੀਕ ਹੈ। ਹਾਈ ਧੁੱਪ।
ਇੱਥੇ ਵੈਸੇ ਨਹੀਂ ਆ।
ਆਹ ਹੈਗੀ ਆਪਣੀ ਬੈਕ ਸਾਈਡ। ਪੂਰੀ ਮੱਝ ਹਨਾ, ਦੂਜੇ ਮਾਮੇ ਕੇ ਵੀ ਹੈ ਤੇ ਤੁਹਾਡੇ ਵੀ ਹੈ ਹਨਾ।
ਹਮ, ਇੱਕ ਸਾਡੇ ਘਰ ਦੇ ਵੀ ਬਣੀ ਹੋਈ ਆ।
ਇਹ ਮਾਰਦੀ ਆ।
ਹੂੰ ਹਾਈ ਗਰਮੀ ਲੱਗਦਾ ਫੇਰ ਹਨੇਰੀ ਆਊਗੀ। ਨਹੀਂ, ਮੈਂ ਇੱਥੇ ਵੀ ਹਨਾ ਆ ਹੁਣ ਫੁੱਟੀ ਜਾਂਦਾ, ਸਾਡੇ ਵੀ ਨਹੀਂ ਫੁੱਟਿਆ ਤੇ ਉਧਰ ਮਾਮੇ ਕਾ ਵੀ ਐਵੇਂ ਹੀ ਹੈਗਾ। ਗੁਆਂਢੀ ਆ ਗਏ ਸਾਡੇ ਗੁਆਂਢੀ। ਚਲੋ ਚੱਲੀਏ ਨੀਚੇ। ਫਿਰ ਪੱਖਾ ਬੰਦ ਕਰ ਦੇ। ਹੂੰ ਲਾਈਟ ਹੈਗੀ, ਨਾਨੀ ਬੰਦ ਕਰਕੇ ਗਈ ਸੀ। ਇਹ ਮੇਰੀ ਨਾਨੀ। ਆ ਜਾ, ਬਹਿ ਜਾ।
ਸੁਣਾ ਕੋਈ ਗੱਲਬਾਤ? ਹਾਂ ਸੁਣਾ, ਤੂੰ ਵੀ ਆਣਾ ਵਾਂਗੂ ਖੁਸ਼ ਹੋ ਗਈ ਦੇਖ ਕੇ। ਆਣੋ ਹੱਸ ਕੇ ਦਿਖਾ ਦਿੰਦਾ।
ਅਮਨ
ਮਾਮੀ ਪਾਣੀ ਪੀ ਜਾਂਦੀ ਬੂਰੀ ਮੱਝ ਨੂੰ।
ਕੈਸੀ
ਆਣਾ ਹਾ ਹਾ ਹਾ।
ਅਮਨਜੋਤ।
ਨਾਨੀ ਤੂੰ ਤਾਂ ਕੁੱਬੀ ਹੋ ਗਈ ਹੈਂ। ਆਏ ਜਾਂਦੀ ਹੁੰਦੀ ਸੀ ਭੱਜੀ ਅੱਕ ਦੇ ਕੁੱਕੜੀਆਂ ਹਨਾ ਬੀਬੀ? ਨਾਨੀ ਕਿੰਨੀਆਂ ਲੱਗੀਆਂ ਪਈਆਂ ਹਨਾ। ਸੂਆ ਖਾਲੀ ਆ, ਆਪਾਂ ਵੱਡੇ ਮਾਮਾ ਜੀ ਕੇ ਘਰ ਜਾ ਆਏ। ਹੁਣ ਚੱਲੇ ਸੀਗੇ ਆਪੇ ਆਪਾਂ ਛੋਟੇ ਮਾਮਾ ਜੀ ਕੇ ਘਰ। ਅਸੀਂ ਨਾਨੀ ਦੋਤੀ ਚੱਲ ਪਈਆਂ, ਹੌਲੀ ਹੌਲੀ ਤੁਰੇ ਜਾਵਾਂਗੇ। ਮੈਂ ਨਾਨੀ ਨੂੰ ਕਿਹਾ ਸੀ ਵੀ ਤੂੰ ਲੈ ਜਾਊਗਾ ਮਾਮਾ, ਕਹਿੰਦੀ ਨਹੀਂ ਆਪਾਂ ਤੁਰਦੀਆਂ ਗੀਆਂ ਹੌਲੀ ਹੌਲੀ।
ਉਹਦੇ ਤੇਰਾ ਮਾਮਾ
ਹਿੰਮਤ ਨਹੀਂ ਹਾਰਦੀ ਇਹ ਬੀਬੀ ਸਾਡੀ।
ਜੇ ਘਰੇ ਹੁੰਦਾ ਤੇਰਾ ਮਾਮਾ ਫਿਰ ਤਾਂ ਛੱਡ ਜਾਂਦਾ।
ਹਾਂ ਥੱਕੀ ਤਾਂ ਨਹੀਂ?
ਉਹ ਫਿਰ ਕੁਛ ਨਹੀਂ। ਨਹੀਂ ਨਹੀਂ
ਦਮ ਲੈ ਲੈਣੇ ਇੱਥੇ ਖੜ ਕੇ।
ਹਾਂ, ਇੱਥੇ ਕਿੱਥੇ ਦਮ ਟਮਾਟਰ ਲਵਾਂਗੇ, ਘਰੇ ਲਾਵਾਂਗੇ।
ਠੀਕ ਹੈ, ਜਿਵੇਂ ਤੇਰੀ ਮਰਜ਼ੀ।
ਹੈਂ, ਹਾਂ,
ਆਈ ਜਾਂਦੇ ਆ। ਨਾਨੀ ਬਹਿ ਜਾਂਦੀ ਆ ਇੱਥੇ ਸੁਬਾਹ ਸ਼ਾਮ,
ਇੱਥੇ ਬਹਿ ਜਾਂਦੇ ਆ ਮਾਂ ਪੁੱਤ,
ਸਹੇਲੀਆਂ ਦੇ ਮੂੰਹ ਮੱਥੇ ਲੱਗਦੀਆਂ।
ਹਨੇਰਾ ਹੋ ਜਾਂਦਾ।
ਦੇਖੋ ਕਿੰਨੇ ਨਾਰ ਲੱਗੇ ਪਏ। ਮਿਰਚਾਂ ਦੇਖੀ ਕਿੱਡੀਆਂ ਸੋਹਣੀਆਂ ਰੈੱਡ ਰੈੱਡ।
ਹਾਂ ਹਾਂ, ਤੋੜ ਲਾ।
ਨਾਨੀ ਮਿਰਚਾਂ ਕਿੱਡੀਆਂ ਸੋਹਣੀਆਂ ਰੈੱਡ ਰੈੱਡ। ਨਾ ਨਾ ਤੋੜ ਕੇ ਤਾਂ ਕੀ ਕਰਨਾ, ਮਿੱਠੀਆਂ।
ਮਿੱਠੀ ਖਾਣ ਚ ਮਿੱਠੀਆਂ। ਹਾਂ, ਮਿੱਠੀਆਂ ਖਾਣ ਚ।
ਠੀਕ ਹੈ, ਨਾਰ ਲੱਗੇ ਪਏ ਹਨਾ, ਪੱਕ ਜਾਂਦੇ ਨੇ।
ਪੱਕ ਜਾਂਦੇ ਆ ਅਨਾਰ ਤਾਂ।
ਅੱਛਾ ਪਹੁੰਚ ਗਏ। ਹਾਏ ਹੌਲੀ ਨਿੰਮ ਨਹੀਂ ਫੁੱਟੇ, ਨਹੀਂ ਤਾਂ ਇੱਥੇ ਇੰਨੀ ਜ਼ਿਆਦਾ ਸੋਹਣੀ ਛਾਂ ਤੇ ਹਵਾ। ਕੱਦੂ
ਜਿੱਦਾਂ ਛੱਡ ਜਾਂਦਾ ਉਹਨੂੰ ਕਿਤਨਾ ਮਿਲ ਗਿਆ ਖਾ ਵਿੱਚ।
ਮਾਮਾ ਮਾਈ ਮਾਮਾ। ਫਲਾਂ ਤੇ ਮਿਰਚਾਂ ਦੇਖੀ ਕਿੱਡੀਆਂ ਸੋਹਣੀਆਂ।
ਤੋੜ ਲੋ ਜੇ ਤੋੜਨਾ।
ਆਪਾਂ ਤਾਂ ਨੀ ਤੋੜਨਾ,
ਉਹ ਕਹਿ ਦਿੰਦਾ ਤੂੰ ਤੋੜਦੀ ਮਾਂ ਨੂੰ।
ਤੁਸੀਂ ਤੋੜੋ।
ਹਾਂ, ਮਿੱਠਾ ਮੈਨੂੰ ਤਾਂ ਲੱਗ
ਸਾਰਿਆਂ ਤੇ ਲੱਗੀਆਂ ਨਾਨੀ, ਮੈਂ ਤੋੜਨੀਆਂ ਨਹੀਂ ਸੀ। ਕੁਲਵੰਤ ਕਹਿੰਦਾ ਤੋੜ, ਚਟਨੀ ਕੁੱਟਾਂਗੇ ਲਾਲ ਮਿਰਚਾਂ ਦੀ। ਇਧਰ ਦੇਖ ਕਿੱਡੀਆਂ ਸੋਹਣੀਆਂ, ਗਰਮੀ ਨਾਲ ਕਲ ਕਰ ਹੋ ਹੁੰਦੀਆਂ ਨੇ।
ਟਮਾਟਰ ਬਲਾਈ ਲੱਗਦੇ ਹੁੰਦੇ ਸੀ ਤੇ ਹਨੇਰੀ ਨੇ ਤਾਂ
ਹੂੰ
ਤੇ
ਦੱਸ।
ਸੀਸਾ ਮੁੰਡੇ ਤੇਰਾ ਸਾਫ਼ ਕਰਨ ਵਾਲਾ। Bye bye. ਚੰਗਾ ਬਾਈ, ਮਿਲ ਗਈ। ਚਲੋ ਚੱਲੀਏ ਪਿੰਡਾਂ ਨੂੰ ਹੁਣ। ਜਵਾਕਾਂ ਨਾਲ ਵੀ ਖੇਡ ਖੇਡ ਥੱਕ ਗਏ। ਕਿਰਨਾਂ ਨੂੰ ਆਪਦੇ ਸੂਟਾਂ ਦੀ ਆ ਵੀ ਫਟਾਫਟ ਸਿਉਂ ਲਾ, ਤੇ ਆਣਵ ਨੂੰ ਸਾਰਾ ਦਿਨ ਵੀ ਮੈਨੂੰ ਚੱਕ ਕੇ ਘੁਮਾਈ ਜਾਓ, ਹੈਨਾ? ਫੋਨ ਨਹੀਂ ਲੈਣਾ। ਇੱਧਰ ਆਓ, ਇੱਧਰ ਆਓ, ਇੱਧਰ, ਫਿਰ ਮੈਂ ਜਾਣਾ ਹੈ। ਮੈਂ ਜਾਣੀ ਆ, ਤੁਸੀਂ ਆ ਜਾਇਓ, ਠੀਕ ਹੈ? ਮੈਂ ਜਾਣੀ ਉਧਰ, ਆ ਜਾਓ। ਮੈਂ ਚੱਪਲ ਕਿੱਥੇ ਆ? ਓਏ ਜਾਨੀ ਆ ਮੈਂ। ਇਹ ਰੋਂਦਾ, ਇਹਨੂੰ ਭੁੱਖ ਲੱਗੀ ਹੋ ਗਈ ਆਣਵ ਨੂੰ। ਇੰਨੀ ਟਾਈਟ ਤੇ ਡਿੱਗ ਪਈ ਸੀ ਓਏ, ਡਿੱਗ ਪਈ ਸੀ ਆਪਾਂ ਹੈ। ਗਰਮੀ ਬਥੇਰੀ, ਗਰਮੀ ਆਖਿਆ ਕੀ ਆਖਿਆ। ਆ ਜਾਓ, ਚਲੋ ਚਲੀਏ ਘਰੇ। ਆਣਵ, ਚਲੋ ਚਲੀਏ। ਕੀ ਹੋਇਆ ਸੀਗਾ? ਸੁਕਾਉਣ ਵਾਲਾ ਪਾਸਾ ਖਰਾਬ ਸੀ, ਕਰਤੀ ਲੋਟ ਘਰੇ, ਕਰਤੀ ਮਕੈਨਿਕੀ। ਅੱਜ ਸਵੇਰ ਲਾਈਟ ਚਲੀ ਗਈ ਸੀ, ਕੱਪੜੇ ਧੋਤੇ ਜੀਵਨ ਨੇ ਸ਼ਾਮ ਨੂੰ ਹੈ।
ਜਿਹੜੀ ਵੀ ਤਾਰ ਹੁੰਦੀ ਆ, ਉਹ ਢਿੱਲੀ ਸੀਗੀ।
ਹਾਂ ਠੀਕ ਹੈ। ਹੇ ਗਰਮੀ
ਮੈਂ ਕੀਤੀ ਸੀ ਤੇ ਉਹ
ਕੀ ਕਦੇ ਸਬਜ਼ੀ ਚੜੀ ਆ?
ਨਾਲ ਦੀ
ਠੀਕ ਹੈ, ਮੂੰਗੀ ਕੀ ਦਾਲ ਵਧੀਆ ਲੱਗਦੀ ਹੈ। ਹੁਣ ਨਹੀਂ ਸੁੱਕੀਆਂ ਸਬਜ਼ੀਆਂ ਟੇਸਟੀ ਨੂੰ। ਮੰਮੀ ਕੂਲਰ ਲਾ ਦੇ ਭੈਣੇ, ਮੇਰਾ ਬੁਰਾ ਹਾਲ ਹੋਈ ਜਾਂਦਾ ਗਰਮੀ ਨਾਲ।
ਅੰਦਰ ਹੀ ਰਹਿ ਜਾ।
ਅੰਦਰ ਨਹੀਂ ਬੈਠਣਾ ਗਾ, ਇੱਥੇ ਵਧੀਆ ਪਾਣੀ ਦਾ ਭਰਿਆ ਗਾ, ਤੂੰ ਕੂਲਰ ਲਾ ਦੇ।
ਥੱਲੇ ਲਾਇਆ।
ਓਕੇ,
ਮੰਮੀ, ਮੈਂ ਨਾ
ਨਾ ਲਿਓ ਬਸ।
ਹੁਣੇ ਨਾ।
ਫੋਨ ਚਾਰਜ ਤੇ ਲਾਇਆ ਪਲੀਜ਼।
ਹਾਂਜੀ।
ਸਾਰਿਆਂ ਦੇ ਦੋਤੇ ਦੋਤੀਆਂ ਆਏ ਹੋਏ ਆ ਤੇ ਜਵਾਕ ਰੁੱਸ ਜਾਂਦੇ। ਉਹ ਆਖੂਗਾ ਸਾਡੇ ਘਰੇ ਆ, ਇਹ ਆਖਣਗੇ ਸਾਡੇ ਘਰੇ ਖੇਡਾਂਗੇ। ਹੁਣ ਉਹ ਰੋਈ ਜਾਂਦਾ ਲਿਸੜੂ, ਲਿਸੜੂ ਕਹਿੰਦਾ ਸਾਡੇ ਘਰੇ ਆ ਜਾਓ, ਇੱਥੇ ਖੇਡੋ। ਹੌਕੇ ਲੈਣਾ, ਰੋਣਾ ਨੀਗਾ।
ਆ ਜਾ ਪੁੱਤ, ਆ ਜਾ।
ਕੀ ਕਰੀ ਜਾਂਦੇ ਆ ਉਹ ਮਸ਼ੀਨ ਦਾ ਕਿ ਖਰਾਬ
ਮਸ਼ੀਨ ਖਰਾਬ ਹੋ ਗਈ ਸੀ, ਲੋਟ ਕੀਤੀ ਉਹਨੇ।
ਕੀ ਹੋ ਗਿਆ ਸੀ?
ਪਤਾ ਨਹੀਂ ਮੈਨੂੰ ਤਾਂ ਕੀ ਹੋ ਗਿਆ ਸੀ। ਕੀ ਕਹਿੰਦਾ ਸੀ ਤਾਰ ਕੱਪੜੇ ਨੀ ਸੁਕਾਉਂਦਾ ਹੁਣ। ਆ ਜਾ ਮਾਸੀ, ਇੱਕ ਟੱਬ ਚ ਇਹਨੂੰ ਕਹਿ ਦੇ, ਹਾਂ ਬੱਠਲ ਚ ਪਾਣੀ ਪਾ ਕੇ ਦੇ ਦੇ, ਉਹ ਬਹਿ ਜਾਊਗਾ। ਬਹਿ ਜਾਓ। ਚੱਲ ਆਣ, ਆਪਾਂ ਤਾਂ ਬੈਠੀ ਇੱਥੇ। ਤੂੰ ਨੀ ਨਹਾਉਣਾ ਹਜੇ।